ਉਹ ਜਿਹੜੀ ਉਹ ਲੜਕੀ, ਉਹਨਾਂ ਦੀ ਮਾਂ ਵੀ ਗੁਜ਼ਰ ਗਈ ਆ।
ਹੁਣ ਕਿੰਨੇ ਪੇਸ਼ੈਂਟ ਰਹਿ ਗਏ?
ਹੁਣ ਆਪਣੇ ਤਿੰਨ ਪੇਸ਼ੈਂਟ ਹੈ ਜੀ।
ਤਿੰਨ ਪੇਸ਼ੈਂਟ ਹੈ।
ਹਾਂਜੀ।
ਹਾਲਤ ਸੀਰੀਅਸ ਆ?
ਸਾਰਾ ਸੁੰਨਾ ਘਰ ਵੇਖ ਲਓ ਜੀ ਤੁਹਾਡੇ ਸਾਹਮਣੇ।
ਜਿਹੜੀ ਇੱਕ ਲੜਕੀ ਮਾਤਾ ਕਹਿੰਦਾ ਜਿਹੜੀ ਮੰਨ ਲਓ
ਹੱਸਦਾ ਵਸਦਾ ਸੀ ਪਰਿਵਾਰ ਆਪਦਾ, ਚਲੋ ਜਿੰਨੀ ਕੁ ਖਾਂਦਾ ਸੀ।
ਰੱਬ ਦੀ
ਰੁੱਸੀ ਮਿੱਸੀ ਆਪਦੀ, ਹਾਂ, ਬੱਚੇ ਖੇਡਦੇ ਸੀ ਆਪਦਾ, ਇੱਕ ਇੱਕ ਮੁੰਡਾ ਜੀ ਇਹਦਾ ਵਿਚਾਰੇ ਦਾ, ਤੇ ਬਸ ਹੱਸਦਾ ਵਸਦਾ ਘਰ।
ਰੱਬ ਹੀ ਹੈ।
ਤੁਸੀਂ ਆਪ ਹੀ ਵੇਖ ਲਓ, ਤੁਹਾਡੇ ਸਾਹਮਣੇ ਆ ਜੋ ਕੁਛ ਹੈਗਾ ਤੁਹਾਨੂੰ।
ਦਵਾਈ ਤੁਹਾਨੂੰ ਉੱਥੋਂ ਹੀ ਲੈਣੀ ਪੈਣੀ ਹੈ ਫਿਰੋਜ਼ਪੁਰ। ਬਿਨ ਨਾਗਾ ਦਵਾਈ ਲਿਆਓ, ਇਮਾਨਦਾਰੀ ਨਾਲ ਦਵਾਈ ਖਾਓ।
ਦਵਾਈ ਤੇ ਲੈਣੀ।
ਜੀ, ਦਵਾਈ ਉਹੀ ਚੱਲ ਰਹੀ ਹੈ ਹੁਣ ਜਿਹੜੀ ਸੇਵਾ ਮੰਨ ਲਓ ਜਿਵੇਂ ਚਲੋ ਤੁਹਾਡਾ ਆਇਆਂ ਦਾ ਬੜਾ ਧੰਨਵਾਦ, ਤੁਸੀਂ ਆਏ ਹੋ, ਇੱਕ ਗਰੀਬ ਪਰਿਵਾਰ ਫੈਮਿਲੀ ਨੂੰ ਦੇਖ ਕੇ ਹੈਲਪ ਕਰਨ ਲਈ ਆਏ ਹੋ, ਤੇ ਸਭ ਤੋਂ ਪਹਿਲਾਂ ਤੁਹਾਡਾ thanks, ਧੰਨਵਾਦ ਕਿ ਤੁਸੀਂ ਪਹੁੰਚੇ ਹੋ। ਤੇ ਉਸ ਤੋਂ ਪਹਿਲਾਂ ਜਿਵੇਂ ਤੁਹਾਡੇ ਤੋਂ ਪਹਿਲਾਂ ਹੋਰ ਵੀ ਕਈ ਸੱਜਣ ਮਿੱਤਰ ਜਿਨ੍ਹਾਂ ਨੇ ਕੋਈ ਸੇਵਾ ਕੀਤੀ ਹੈ, ਤਕਰੀਬਨ 20 ਤੋਂ 22,000 ਰੁਪਏ ਹੋਇਆ ਜਿਹੜਾ ਸੀ, ਉਹਦੇ ਨਾਲ ਜਿੱਥੇ ਉਹ ਮੰਨ ਲਓ ਰਹਿ ਰਹੇ ਆ, ਪਰਿਵਾਰ ਦੇ ਵਿੱਚ ਰਹਿ ਰਹੇ, ਉਹ ਵੀ ਗਰੀਬ ਪਰਿਵਾਰ ਆ। ਉਹ ਪਰਿਵਾਰ ਦਾ ਸਾਰਾ ਮੰਨ ਲਓ ਖਾਣਾ ਪੀਣਾ ਖਰਚਾ ਵਰਚਾ ਜਾਂ
ਮੈਂ ਉਹ ਤੁਹਾਨੂੰ ਉਹੀ ਕਹਿ ਰਿਹਾ ਨਾ ਵੀ ਜੇ ਤੁਸੀਂ ਇਸ ਆਪਾਂ
ਕਿੱਥੇ ਰਹਿੰਦੇ ਮਾਤਾ ਜੀ?
ਹਾਂਜੀ,
ਖਾਣਾ ਪੀਣਾ ਡਾਈਟ ਜਿਹੜੀ ਸੀ ਉਹਨਾਂ ਦੀ,
ਕਿੱਥੇ ਰਹਿੰਦੇ?
ਜੀਰੇ
ਉਹ ਹਾਈ ਡਾਈਟ ਜਿਹੜੀ ਉਹ ਉਹੀ ਦੇ ਰਹੇ ਆ।
ਉਹਨਾਂ ਦੀ ਮਾਤਾ ਗੁਜ਼ਰ ਗਈ ਜੀ। ਆਹ ਜਿਹੜੀ ਗੁੜੀਆ ਸੀ ਨਾ, ਜਿਹੜੀ ਪੂਰੀ ਹੋਈ ਆ, ਇਹਦੇ ਹੁੰਦਿਆਂ ਹੁੰਦਿਆਂ ਨਾ ਚੀਕਦੀਆਂ ਚੀਕਦੀਆਂ ਦੋ ਜਦੋਂ ਔਰਤਾਂ ਪੂਰੀਆਂ ਹੋਈਆਂ ਨਾ, ਵਾਹਿਗੁਰੂ ਸੱਚੇ ਪਾਤਸ਼ਾਹ, ਉਹ ਨਾ ਕੁੜੀ ਦੇਰੀ ਛੱਡ ਗਈ ਆ।
ਇਹਨਾਂ ਤੇ
ਅੱਛਾ, ਉਹ ਚਲੋ ਉਹ ਹੁਣ ਜਿਹੜੀ ਉਹ ਦਵਾਈ ਉਹ ਹਫਤੇ ਦੀ ਦਿੰਦੇ ਆ, ਕਿਉਂਕਿ ਇਸ ਤਾਂ ਪੁੱਛਿਆ ਨਹੀਂ ਹੁਣ, ਕਿਉਂਕਿ ਮੈਨੂੰ ਤਾਂ ਵੈਸੇ ਬੱਚਾ ਪੁਰਾਣਾ ਹੀ ਪਤਾ ਹੈਗਾ ਸੀ ਵੀ ਆਹ ਹੈਗਾ ਵੀ ਉਹ ਗੋਲੀਆਂ ਕੱਢ ਕੇ ਹੁਣ ਲਿਫਾਫੇ ਪਾਏ ਦੇ ਵੀ
ਹਫਤੇ
ਤੁਸੀਂ ਤੁਹਾਨੂੰ ਕਿੰਨੇ ਦਿਨ ਦੇ ਗੋਲੀਆਂ ਦਿੰਦੇ ਰਹੇ ਹੋ?
ਮੈਡੀਕਲ ਵੇਚਣ
ਹਫਤੇ ਦੇ ਰਹੇ ਜੀ।
ਦਾਖਲ ਵੀ ਕੀਤਾ ਮਰੀਜ਼ ਕੇ ਮਤਲਬ ਘਰੇ ਹੀ?
ਨਹੀਂ, ਪਹਿਲਾਂ 9 ਦਿਨ ਕੀਤਾ ਸੀ ਦਾਖਲ।
ਠੀਕ ਹੈ,
9 ਦਿਨ ਦਾਖਲ ਕਰਨ ਤੋਂ ਬਾਅਦ ਜਿਹੜੀ ਉਹਨਾਂ ਦੀ ਟ੍ਰੀਟਮੈਂਟ ਬਣਦੀ ਸੀ, ਉਹਨਾਂ ਨੇ ਪਹਿਲਾਂ ਤਾਂ ਐਮਰਜੈਂਸੀ ਰੱਖਿਆ, ਐਮਰਜੈਂਸੀ ਵਿੱਚ ਲੜਕੀ ਦੀ ਡੈਥ ਹੋ ਗਈ।
ਠੀਕ ਹੈ।
ਹੂੰ
ਉਹ ਜਿਹੜੇ ਬਾਕੀ ਤਿੰਨ ਪੇਸ਼ੈਂਟ ਸੀ ਉਹਨੂੰ ਟੀਬੀ ਵਾਰਡ ਸ਼ਿਫਟ ਕਰਤਾ।
ਹੂੰ
ਟੀਬੀ ਵਾਰਡ ਸ਼ਿਫਟ ਕੀਤਾ, ਜਿਹੜਾ ਉੱਥੇ ਇੱਕ ਟੀਬੀ ਦਾ ਪੇਸ਼ੈਂਟ ਹੁੰਦਾ, ਮੈਡੀਸਿਨ ਬੜੀ ਗਰਮ ਹੁੰਦੀ ਆ, ਉਹਦੇ ਕਾਰਨ ਅੰਦਰ ਜਲਣ ਹੁੰਦੀ ਆ, ਸਾੜ
ਹੂੰ ਹੁੰਦੀ ਬਿਲਕੁਲ
ਉਹ
ਪੈਂਦਾ ਵਾ,
ਬਿਲਕੁਲ,
ਤਾਂ ਹੁੰਦੇ ਜੀ।
ਬਿਲਡਿੰਗ ਬੜੀ ਤਪਦੀ ਆ, ਤੇ ਉੱਥੇ ਜਿਹੜੇ ਮਰੀਜ਼ ਸੀ ਨਾ, ਉਹ ਦਿਨ ਬ ਦਿਨ ਨਾਲ ਹਾਲਤ ਜਿਹੜੀ ਵਿਗੜਦੀ ਜਾ ਰਹੀ ਸੀ।
ਉਹ ਕੀਟਾਣੂਆਂ ਨੂੰ ਸਾੜਦੀ ਉਹ।
ਪੱਖਾ ਵੀ ਕੋਈ ਨਹੀਂ ਹੈਗਾ ਜੀ,
ਇੱਕ ਤਾਂ ਇਹਨੂੰ ਨਾ ਜੋੜਾਂ ਦੀ ਤਰ੍ਹਾਂ ਕੋਈ ਟੇਪ ਟੂਪ ਲਓ ਤੁਸੀਂ, ਇਹ ਹੱਥ ਉੱਤੇ ਨਾ ਲੱਗ ਆ ਬਿਜਲੀ ਵਾਲੀ।
ਇਹ ਬੰਦ ਕੀਤੇ ਹੋਏ ਨੇ।
ਚਲੋ ਠੀਕ,
ਇਹਦੇ ਲਈ ਸਪਲਾਈ ਬੰਦ।
ਹਾਂ, ਇਹ ਬੰਦ ਕੀਤੇ ਹੋਏ।
ਹਾਂਜੀ। ਤੇ ਉਹ ਜਦੋਂ ਨਾ ਡਾਕਟਰ ਸਾਹਿਬ ਕਿਹਾ ਨਾ ਵੀ ਇੱਥੇ ਸਾਨੂੰ ਗਰਮੀ ਜ਼ਿਆਦਾ ਲੱਗਦੀ ਹੈ, ਤੇ ਫਿਰ ਉਹ ਟੀਬੀ ਵਾਰਡ 'ਚ ਤੁਹਾਨੂੰ ਪਤਾ ਜਿਹੜਾ ਸਟਾਫ ਆ, ਕੋਈ ਨਰਸਿੰਗ ਸਟਾਫ ਸਿੱਖਣ ਵਾਲਾ ਕਿਵੇਂ ਆ ਰਿਹਾ। ਉਹ ਕਹਿੰਦੇ ਵੀ ਤੁਸੀਂ ਇਹਨਾਂ ਨੂੰ ਅਸੀਂ ਮੈਡੀਸਿਨ ਦੇਤੀ ਆ, ਟੈਸਟ ਵਗੈਰਾ ਸਾਰੇ ਹੋ ਗਏ ਇਹਨਾਂ ਦੇ, ਟੈਸਟਾਂ ਵਿੱਚ ਟੀਬੀ ਜਿਹੜੀ ਉਹ ਪੋਜ਼ਿਟਿਵ ਆਈ ਹੈ 75% ਤਿੰਨਾਂ ਪੇਸ਼ੈਂਟ ਨੂੰ, ਕਿ ਤੁਸੀਂ ਇਹਨਾਂ ਨੂੰ ਮੈਡੀਸਿਨ ਦਿਓ, ਖਾਦ ਖੁਰਾਕ ਦਿਓ।
ਠੀਕ ਹੈ।
ਔਰ ਜਿਸ ਦੇ ਬਾਅਦ ਅਸੀਂ ਵੀਡੀਓ ਬਣਾਉਣੀ, ਸਾਨੂੰ ਮਜਬੂਰਨ ਤੌਰ ਤੇ ਵੀਡੀਓ ਬਣਾ ਕੇ ਪਾਉਣੀ ਪਈ ਕਿ ਯਾਰ ਪਰਿਵਾਰ ਦੀ ਜਿਹੜੀ ਹਾਲਤ ਇੰਨੀ ਗਰੀਬ ਆ ਤੇ ਅਸੀਂ ਕੀ ਕਰ ਸਕੀਏ।
ਤੁਹਾਡਾ ਇਹਨਾਂ ਦਾ ਪਰਿਵਾਰ ਹੈ?
ਹਾਂ, ਮੇਰੇ ਮਾਮਾ ਜੀ ਆ, ਇਹਨਾਂ ਦੇ ਬ੍ਰਦਰ ਛੋਟਾ, ਜਿਹੜੀ ਦੇਖ ਰੇਖ ਸੀ, ਫਿਰ ਫੈਮਿਲੀ ਵਿੱਚ ਹੋਰ ਕੋਈ ਨਹੀਂ ਸੀ, ਫਿਰ ਮੈਨੂੰ ਲੈ ਕੇ ਜਾ ਕੇ ਉੱਥੇ ਦੇਖ ਰੇਖ ਕਰਨੀ ਪਈ ਸੀ ਤਕਰੀਬਨ
ਮੇਰਾ ਛੋਟਾ ਭਾਈ। ਹਾਂਜੀ,
ਤੁਸੀਂ ਕਿੱਥੇ ਰਹਿੰਦੇ ਹੋ?
ਉੱਥੇ।
ਤੁਸੀਂ ਕਿੱਥੇ ਰਹਿੰਦੇ ਹੋ?
ਮੇਰਾ ਪਿੰਡ ਮੋਠਾਂ ਵਾਲਾ ਜੀ।
ਤੇ ਜੀਰੇ ਉੱਥੇ ਕੌਣ ਰਹਿੰਦਾ ਮਤਲਬ ਕਿੰਨੇ ਕੋਲ?
ਜੀਰੇ ਇਹਨਾਂ ਦੇ ਇੱਥੇ ਸਾਰਾ ਪਰਿਵਾਰ ਆ, ਤੇ ਉੱਥੇ ਫਿਰ ਲੇਡੀਜ਼ ਨੂੰ ਰੱਖਣਾ ਜਿਹੜਾ ਇੱਥੇ ਘਰ ਔਖਾ ਸੀਗਾ ਵੀ ਲੇਡੀਜ਼ ਨੂੰ ਮੈਂ ਲੈਟਰਿਨ ਬਾਥਰੂਮ ਕਿਤੇ ਫੜ ਕੇ ਲੈ ਕੇ ਜਾਣਾ ਉਹਨਾਂ
ਓਕੇ ਓਕੇ, ਠੀਕ ਹੈ। ਹਾਂ,
ਤੁਸੀਂ ਫਿਰ ਮੈਡੀਕਲ ਹਸਪੀਟਲ ਫਰੀਦਕੋਟ ਉੱਥੇ ਗਏ?
ਬੰਦੇ ਨੂੰ ਕਿਵੇਂ ਲੈ ਕੇ ਉੱਥੇ ਲੈ ਗਏ ਸੀ। ਉੱਥੇ ਅੱਜ ਤੋਂ 38 ਕੇ 40 ਦਿਨ ਪਹਿਲਾਂ ਛੋਟੇ ਬੰਦੇ ਦੀ ਡੈਥ ਹੋ ਗਈ ਸੀ।
ਉਹ ਕੋਰਸ ਹੀ ਕਰਦੇ ਆ ਜੀ, ਉੱਥੇ ਕੋਰਸ ਹੀ ਕਰਦੇ ਆ
ਉਹਨਾਂ
ਤੇ ਉਹ ਡਾਕਟਰ ਫਿਰ
ਬਸ।
ਜਿਹੜੀ ਦਵਾਈ ਹੈ, ਜਿਹੜੀ
ਲੈ ਕੇ ਨਹੀਂ ਗਏ ਫਿਰ ਉੱਥੇ ਜਿਹੜਾ।
ਨਹੀਂ, ਇੱਕੋ ਹੀ ਹੈ।
ਦਵਾਈ ਹੈ ਨਾ ਜੀ, ਉਹ ਦਵਾਈ ਹੈ ਜਿੱਥੇ ਤੁਸੀਂ ਪੂਰੇ ਇੰਡੀਆ 'ਚ ਭਾਵੇਂ
ਹਾਂਜੀ,
ਹਾਂਜੀ ਹਾਂਜੀ,
ਚਲੇ ਜਾਓ,
ਸੇਮ ਹੀ ਆ ਸਾਰੇ ਪਾਸੇ।
ਇੱਕੋ ਦਵਾਈ ਹੈ।
ਉਹਦਾ ਇੱਕੋ ਦਵਾਈ ਦਾ ਹੀ ਹੋ ਗਿਆ ਵੀ ਉਹ ਤੁਸੀਂ ਰੈਗੂਲਰ ਲੈਣੀ ਹੈ, ਉਹ ਛੱਡ ਨਹੀਂ ਸਕਦੇ ਭਾਵੇਂ
ਪ੍ਰੋਸੈਸ ਟੀਬੀ ਦਾ ਟ੍ਰੀਟਮੈਂਟ ਦਾ ਪ੍ਰੋਸੈਸ ਜਿਹੜਾ। ਹਾਂਜੀ
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਤੁਹਾਡੇ ਘਰੇ ਕੋਈ ਮਰ ਜਾਵੇ। ਪੰਜਾਬੀ 'ਚ ਆਪਾਂ ਗੱਲ ਕਰਦੇ ਹਾਂ।
ਜਿਹੜੀ ਤੁਹਾਨੂੰ ਮੇਨ ਗੱਲ ਦੱਸਾਂ ਨਾ ਮੈਂ, ਮੇਨ ਗੱਲ ਰੁਪਈਆ ਜੀ,
ਹਾਂਜੀ ਹਾਂਜੀ।
ਹਾਂ,
ਤੇ ਪ੍ਰਾਈਵੇਟ ਇਲਾਜ ਜੋ ਜਿਹੜਾ ਕਰਾ ਲਓ, ਰੁਪਈਆ ਹੋਣਾ ਚਾਹੀਦਾ ਬਸ, ਰੁਪਈਏ ਪੈਸਾ ਜੋ।
ਉਹ ਪ੍ਰਾਈਵੇਟ ਜਿਹੜੇ ਜੀ, ਪ੍ਰਾਈਵੇਟ ਨਹੀਂ ਕੋਈ ਇਲਾਜ ਕਰਾ ਸਕਦਾ ਜੀ। ਪ੍ਰਾਈਵੇਟ ਜਿਹੜਾ ਜੀ ਉਹ ਦਵਾਈ ਬਹੁਤ ਮਹਿੰਗੀ ਹੈ।
ਟੀਬੀ ਦਾ ਮਹਿੰਗੀ ਆ, ਕੋਸਟਲੀ ਬਹੁਤ ਆ।
ਬਹੁਤ ਮਹਿੰਗੀ ਦਵਾਈ ਹੈ ਪ੍ਰਾਈਵੇਟ ਇਲਾਜ ਅਸਲ
ਕੱਲ
ਕਈ ਕਹਿੰਦੇ ਵੀ ਬਾਹਰੋਂ ਹੀ ਕਰਾ ਕੇ ਲਏ ਆ, ਕਈ
'ਚ।
ਕਿੱਥੋਂ
ਬੰਦੇ ਦੱਸਦੇ ਆ। ਹੈਂ, ਜਿਹੜੀ
ਨਹੀਂ,
ਯਾਰ ਕੋਈ ਤੁਸੀਂ ਗੱਲ ਨਹੀਂ ਤੁਸੀਂ ਸਮਝ ਪਾ ਰਹੇ।
ਕਰ ਰਹੇ ਨੇ ਪੈਸੇ ਦੀ, ਬਈ ਮਹਿੰਗਾ ਬਹੁਤ ਹੈ।
ਫਿਰ ਦਿਓ ਇਹਨਾਂ ਨੂੰ।
ਹਾਂ,
ਇਹ ਕਿੰਦੇ ਨਾਂ ਤੇ ਚੈੱਕ ਭਰੀਏ? ਤੁਸੀਂ ਕਢਾ ਕੇ ਦੇਣੇ, ਕਿਵੇਂ ਕਰਨਾ ਹੈ?
ਕਿੰਦੇ ਨਾਂ ਤੇ ਭਰਨਾ?
ਨਹੀਂ, ਇਹ ਨਾਂ ਦੇ ਭਰਾਂਗੇ ਸ਼ਾਇਦ।
ਹਾਂ, ਨਾ ਤੇ ਭਰੋ ਜੀ, ਲਛਮਣ ਸਿੰਘ ਤੇ ਭਰੋ।
ਕਿੰਦੇ ਨਾਂ ਤੇ? ਕਿੰਦੇ
ਤੇ ਜਿਹਦੇ ਖਾਤਾ ਖੋਲ੍ਹੋ ਕਰਾ ਲਓ।
ਹਾਂ, ਮੇਰੇ ਖਾਤੇ ਦੀ ਹੈ।
ਕਿੰਦਾ ਖਾਤਾ ਹੈ?
ਅੱਗੇ ਜਿਹੜੀ ਸੇਵਾ ਸੀ ਮੇਰੇ ਖਾਤੇ ਆਉਂਦੀ ਸੀ।
ਭੁੱਲੇ ਨਾ ਭਰ ਦੇ।
ਚਲੋ ਕੋਈ ਗੱਲ ਨਹੀਂ।
ਇਹਦੇ ਖਾਤੇ ਆ ਜਾਂਦੀ ਹੈ ਜੀ, ਤੇ ਫਿਰ ਇਹ ਪੜ੍ਹਿਆ ਲਿਖਿਆ ਤੇ ਫਿਰ ਇਹਨੂੰ ਵੀ
ਤੁਹਾਡਾ ਕੀ ਨਾਮ ਹੈ?
ਲਛਮਣ ਸਿੰਘ ਜੀ,
ਅੱਗੇ ਗੱਲ ਲਾਇਆ।
ਕੀ ਨਾਮ?
ਹਾਂ।
ਲਛਮਣ ਸਿੰਘ ਜੀ।
ਜਨਮ ਸਿੰਘ।
ਜੀ।
ਮੁਠਾਂ ਪਿੰਡ ਹੈ।